ਹਾਂਜੀ, ਕੀ ਹਾਲ ਚਾਲ ਨੇ ਜੀ? ਅੱਜ ਫਤਿਹਗੜ੍ਹ ਸਾਹਿਬ ਦੀ ਤਿਆਰੀ ਕਰਦੇ ਸੀਗੇ। ਫਾਰਮ ਸੱਠ ਲਿਆਉਣਾ ਸੀ ਪਹਿਲਾਂ, ਤੇ ਅੱਜ ਉਹ ਦੇਖਿਆ ਤਾਂ ਮੰਡੀ ਲੈ ਕੇ ਗਏ, ਥੋੜੀਆਂ ਲਾਈਟਾਂ ਖਰਾਬ ਹੋਈਆਂ ਪਈਆਂ ਸੀ ਉਹਦੀਆਂ, ਤੇ ਕਲੱਚ ਵਾਲਾ ਜਿਹੜਾ ਵਾਇਰਿੰਗ ਹੁੰਦਾ ਆਪਣਾ, ਉਹ ਆਵਾਜ਼ ਦੇਣ ਲੱਗ ਗਿਆ। ਤੇ ਹੁਣ ਇਹਦੀ ਤਿਆਰੀ ਕਰਨ ਲੱਗੇ। ਨਵੀਂ ਬੈਟਰੀ ਧਰੀ ਸੀ ਕੰਪੈਨ ਵਾਲੀ ਲਾ ਕੇ, ਇਹਦੀ ਖਤਮ ਹੋ ਗਈ ਸੀ, ਇਹਦੀ ਬੈਟਰੀ ਸੌਂ ਗਈ ਹੈ। ਤੇ ਬਾਕੀ ਕਿਹੜੀ ਮੈਂ ਬੇਨਤੀ ਕਰਨ ਖਾਤਰ ਬਾਈ ਵੀਡੀਓ ਪਾ ਰਿਹਾ, ਬੇਨਤੀ ਹੈ ਭਰਾ ਮੇਰਿਓ ਵੀ ਤੁਹਾਨੂੰ ਪਤਾ ਫਤਿਹਗੜ੍ਹ ਸਾਹਿਬ ਸਾਰੇ ਭਰਾ ਜਾਂਦੇ ਆ, ਆਈ ਵਾਰੀ ਜਾਂਦੇ ਆ, ਹੱਕ ਬਣਦਾ ਜਾਣ ਦਾ। ਪਰ ਇਹ ਬੇਨਤੀ ਇਹ ਹੈ ਵੀ ਵਿੱਚ ਬੜੇ ਭਰਾ ਮੇਰੇ ਰੇਛਾਂ ਲਾਉਂਦੇ ਨੇ, ਵੀ ਰੇਛਾਂ ਲਾਉਣ ਨੂੰ ਮਿੱਤਰੋ ਆਪਾਂ ਮੇਲੇ ਤੇ ਨਹੀਂ ਚੱਲੇ ਕਿਤੇ, ਆਪਾਂ ਸਭਾ ਤੇ ਚੱਲੇ ਆ, ਠੀਕ ਆ? ਸ਼ਹੀਦੀ ਸਭਾ ਉਹ ਉਹ ਸੋਗ ਦਾ ਟਾਈਮ ਹੁੰਦਾ, ਆਪਾਂ ਉੱਥੇ ਚੱਲੇ ਆ। ਰੇਛਾਂ ਨਾਲ ਆਇਆ ਕਰੋ, ਰੇਛਾਂ ਲਾਉਣ ਨਾਲ ਆਏ ਨਹੀਂ ਪਤਾ ਵੀ ਕਿਹਦਾ ਨੁਕਸਾਨ ਹੋ ਜੇ। ਤੇ ਦੂਜੀ ਗੱਲ ਬਾਈ ਜੀ, ਆਉਂਦੇ ਹੋਏ ਜਿੰਨੇ।